ਸੋ ਦੋਸਤੋ, ਉਮੀਦ ਕਰਦਾ ਕਿ ਇਹ ਤਾਰ ਪਾਉਣ ਦਾ ਤਰੀਕਾ ਬਿਲਕੁਲ ਤੁਹਾਡੇ ਸਮਝ ਆ ਗਿਆ ਹੋਵੇਗਾ। ਸੋ ਜੇ ਤਰੀਕਾ ਸਮਝ ਆ ਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕਈ ਵਾਰ ਕਿਸੇ ਦੋਸਤ ਨੂੰ ਤੂੰਬੀ 'ਚ ਤਾਰ ਪਾਉਣ ਦਾ ਢੰਗ ਨਹੀਂ ਪਤਾ ਲੱਗਦਾ, ਤੂੰਬੀ ਲੈ ਜ਼ਰੂਰ ਲੈਂਦੇ ਆ, ਖਰੀਦ ਜ਼ਰੂਰ ਲੈਂਦੇ ਆ, ਵਜਾਉਂਦੇ ਵੀ ਆ, ਤੇ ਤਾਰ ਪਾਉਣ ਦਾ ਢੰਗ ਨਹੀਂ ਪਤਾ ਲੱਗਦਾ ਜਿਹੜੇ ਮੇਰੇ ਨਵੇਂ ਦੋਸਤ ਆ। ਸੋ ਵੀਡੀਓ ਨੂੰ ਇਸ ਕਰਕੇ ਸ਼ੇਅਰ ਕਰਨਾ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ, ਔਰ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣਾ ਦੋਸਤੋ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਇਹ ਵੀਡੀਓ ਜਿਹੜੀ ਅਸੀਂ ਬਣਾ ਰਹੇ ਹਾਂ, ਇਹ ਸਪੈਸ਼ਲ ਵੀਡੀਓ ਬਣਾ ਰਹੇ ਆ। ਇਹ ਵੀਡੀਓ ਅਸੀਂ ਬਣਾ ਰਹੇ ਹਾਂ ਕਿ ਤੂੰਬੀ ਦੇ ਵਿੱਚ ਤਾਰ ਕਿਸ ਤਰ੍ਹਾਂ ਪਾਉਣੀ ਆ। ਆਹ ਦੇਖੋ ਜੀ, ਅਸੀਂ ਕਈ ਦੋਸਤਾਂ ਨੂੰ ਤੂੰਬੀ ਦੇ ਵਿੱਚ 8, 9 ਜਾਂ 10, 15 ਤਾਰਾਂ ਜ਼ਰੂਰ ਪਾ ਕੇ ਭੇਜਦੇ ਹੁੰਦੇ ਆ ਤੂੰਬੀ ਦੇ ਨਾਲ।
ਬਸ ਏਦਾਂ ਹੀ ਖੁੱਲ੍ਹ ਜਾਣੀ ਆ।
ਕਈ ਵਾਰ ਤਾਰ ਨਾ ਟੁੱਟ ਜਾਂਦੀ ਆ ਤੂੰਬੀ ਦੇ ਵਿੱਚ, ਤਾਂ ਕਈ ਦੋਸਤਾਂ ਨੂੰ ਤਾਰ ਪਾਉਣ ਦਾ ਢੰਗ ਨਹੀਂ ਆਉਂਦਾ ਕਿ ਤਾਰ ਪਾਉਣੀ ਕਿੱਦਾਂ ਏ। ਸੋ ਅਸੀਂ ਇਸੀ ਕਾਰਨ ਇਹ ਵੀਡੀਓ ਬਣਾ ਰਹੇ ਹਾਂ ਜੀ ਕਿ ਤੂੰਬੀ ਦੇ ਵਿੱਚ ਤਾਰ ਪਾਉਣੀ ਕਿੱਦਾਂ ਏ। ਆਹ ਦੱਸ ਦਿਓ ਉਸਤਾਦ ਜੀ, ਐਨ।
ਇਹ ਇੱਥੇ ਤੇ ਤਾਰ ਆ ਗਈ।
ਹਾਂ ਜੀ, ਆਹ ਸੁਰਾਖ ਆ ਜਿਹੜੇ ਕੀਲੀ ਦੇ ਵਿੱਚ।
ਤੁਸੀਂ ਇਹਨੂੰ ਆਏਂ ਵਲ ਕਾਫੀ ਖਿਲਾ ਲੈਣਾ।
ਠੀਕ ਹੈ ਜੀ।
10, 12 ਵਲ ਇਹਨੂੰ ਆ ਜਾਣ, ਜਿੱਕਣਾ ਆਹ ਤਾਰ ਨਾਲ ਮਿਲ ਗਈ, ਠੀਕ ਹੈ ਜੀ?
ਠੀਕ ਹੈ ਜੀ।
ਉਸ ਤੋਂ ਬਾਅਦ ਇਹਨੂੰ ਆਏਂ ਪੈਰ ਰੱਖ ਲਓ, ਫੇਰ ਆਹ ਸੁਰਾਖ ਦੇ ਵਿੱਚ ਪਾਉਣੀ ਆ। ਦੇਖੋ ਜੀ, ਦਿਖਦਾ ਸੁਰਾਖ ਹੈ ਨਾ?
ਆਹ ਦਿਖਾਇਓ ਇੱਕ ਵਿੱਚ ਨੂੰ ਸੁਰਾਖ। ਆਹ ਦੇਖੋ ਜੀ, ਆਹ ਸੁਰਾਖ ਆ ਦੋਸਤੋ। ਪਹਿਲਾਂ ਇੱਕ ਮਿੰਟ ਜੀ ਉਸਤਾਦ ਜੀ, ਪਹਿਲਾਂ ਆਹ ਦਿਖਾ ਦਿਓ। ਆਹ ਦੇਖੋ ਜੀ, ਪਹਿਲਾਂ ਇੱਕ ਸਿਰਾ ਹੇਠਲੇ ਜਿਹੜਾ ਹੇਠਾਂ ਵਾਲਾ ਸੁਰਾਖ ਆ, ਨੀਚੇ ਵਾਲਾ ਸੁਰਾਖ ਆ, ਇੱਕ ਸਿਰਾ ਉਹਦੇ ਵਿੱਚ ਪਾ ਕੇ ਉਹਨੂੰ ਮਰੋੜੀ ਦੇ ਲਈ ਉਸਤਾਦ ਜੀ ਨੇ।
ਹੇਠਲੇ ਪਾਸੇ ਪਾਉਣਾ।
ਆਹ ਮਰੋੜੀ ਦਿਖਾ ਦਿਓ ਜੀ।
ਆਹ ਦੇ ਲਈ।
ਫਿਰ ਉਸ ਤੋਂ ਬਾਅਦ ਆਹ ਹੁਣ ਲੰਬੀ ਤਾਰ ਦਿਖਾ ਦਿਓ ਜੀ, ਇਸ ਤਰ੍ਹਾਂ ਕਰਕੇ।
ਆਹ ਲੰਬੀ ਤਾਰ ਆ।
ਇਹ ਆਹ ਦੇਖੋ ਜੀ, ਇਸ ਤਰ੍ਹਾਂ ਕਰ ਲਿਆ।
ਹਾਂਜੀ।
ਇਹ ਆਹ ਦੇਖੋ।
ਇਹਨੂੰ ਆਏਂ ਪੈਰ ਥੱਲੇ ਦੱਬ
ਆਏਂ ਪੈਰ ਥੱਲੇ ਦੱਬ ਲਈ ਜੀ। ਫਿਰ ਦੂਸਰਾ ਸਿਰਾ ਦੂਸਰੇ ਸੁਰਾਖ ਵਿੱਚ ਪਾਉਣਾ ਹੈ ਜੀ, ਜਿਹੜਾ ਉੱਪਰ ਵਾਲਾ ਸੁਰਾਖ ਆ।
ਹਾਂ।
ਆਹ ਦੇਖੋ ਜੀ ਵੀਡੀਓ।
ਇਹ ਐਦਾਂ ਕਰਕੇ ਫਿਰ ਆਹ ਦੂਏ ਪੈਰ ਥੱਲੇ ਦੱਬ ਲੈਣੀ ਆ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇਹਨੂੰ ਫੇਰ ਤੁਸੀਂ ਐਦਾਂ ਜਿਹੜੀ ਮੁੜੀ ਹੋਈ ਤਾਰ ਆ, ਇਹ ਇਹਦੇ ਵਿੱਚ ਦੇ ਦੇਣੀ ਆ। ਆਹ ਦੇਖੋ, ਠੀਕ ਆ ਨਾ ਜੀ? ਆਹ ਦੇਖੋ।
ਠੀਕ ਹੈ ਜੀ।
ਹੈ ਨਾ, ਇਹ ਆ ਜਿਹੜੀ ਤਾਰ ਆ, ਇਹ ਇਸੇ ਸੁਰਾਖ ਦੇ ਵਿੱਚ, ਉੱਪਰਲੇ ਸੁਰਾਖ ਦੇ ਵਿੱਚ ਚਲੇ ਜਾਵੇ।
ਠੀਕ ਹੈ ਜੀ, ਸਿਰਾ ਨਾ ਇਹਦਾ ਬਾਹਰ ਦਿਖੇ।
ਹਾਂ, ਕਾਰਨ ਇਹਦਾ ਕਿਆ ਹੈ ਵੀ ਆਪਣੀ ਜਿਹੜੀ ਤਾਰ ਹੈ ਉਹ ਤਿੱਖੀ ਬਹੁਤ ਹੁੰਦੀ ਆ।
ਹਾਂਜੀ।
ਇਹ ਵੀ ਜੈਲੀ ਮਨਜੀਤ ਪਰੀ ਨੇ ਮੈਨੂੰ ਦੱਸਿਆ ਤਾ। ਹਾਂਜੀ। ਉਹ ਕਹਿੰਦੇ ਵੀ ਉਸਤਾਦ ਜੀ, ਵੀ ਤਾਰ ਮੇਰੇ ਬਹੁਤ ਕੰਨਾਂ ਉਂਗਲੀਆਂ ਖਾ ਲੈਂਦੀ ਆ, ਵੀ ਇਹਦਾ ਕੋਈ ਹੱਲ ਕਰੋ।
ਜਾਂ ਤੂੰਬੀ ਨੂੰ ਸੁਰ ਕਰਨ ਲੱਗਦੇ ਆ।
ਹਾਂਜੀ।
ਜਾਂ ਤਾਰ ਹੱਥ 'ਚ ਵੱਜੀ ਜਾਂਦੀ ਆ, ਨਹੀਂ ਇਹ।
ਜਾਂ ਢਿੱਲੀ ਐਂ ਕਰਦੇ ਨਾ, ਉਹ ਹੱਥ 'ਚ ਵੱਜਦੀ ਆ। ਹਾਂਜੀ। ਉਹ ਚਲੋ ਜੀ, 2-4 ਦਿਨ ਬਾਅਦ ਮੈਨੂੰ ਇਹ ਤਜਰਬਾ ਆ ਗਿਆ ਕੁਦਰਤੀ, ਪਰਮਾਤਮਾ ਨੇ, ਕਿਸੇ ਨੇ ਦੱਸਿਆ ਤੇ ਆਪਾਂ ਨੇ ਪਾਇਆ।
ਠੀਕ ਹੈ ਜੀ।
ਜੈਲੀ ਮਨਜੀਤ ਪਰੀ ਨੇ ਤਕਰੀਬਨ ਤੂੰਬੀ ਵੀ ਉਹਨਾਂ ਨੇ ਸ਼ੁਰੂ ਕਰਾਈ ਆ ਮੇਰੇ ਤੋਂ।
ਆਹ ਦਿਖਾਇਓ ਉਸਤਾਦ ਜੀ, ਇਹ ਆਹ ਦੇਖ ਲਓ ਉਸਤਾਦ, ਦੋਸਤੋ, ਇੱਕ ਵਾਰ ਆਹ ਨੀਚੇ ਵਾਲੇ ਸਿਰੇ ਚੋਂ ਤਾਰ ਪਾਤੀ, ਪਾ ਕੇ ਫਿਰ ਉਹਦਾ ਦੂਸਰਾ ਸਿਰਾ ਉੱਪਰ ਵਾਲੀ ਤਾਰ 'ਚ, ਉੱਪਰ ਵਾਲੇ ਸੁਰਾਖ 'ਚ ਨੂੰ ਘੁਮਾਉਣਾ ਏ, ਤੇ ਜਿਹੜਾ ਆਹ ਇੰਚ 1.5 ਇੰਚ ਫਾਲਤੂ ਹੁੰਦਾ ਏ, 1.25 ਇੰਚ, ਉਹ ਫਿਰ ਨਾਲੇ ਉਹਦੇ ਮੋੜ ਦੇਣਾ ਉੱਪਰ ਵਾਲੇ ਸਿਰੇ, ਤਾਂ ਕਿ ਤੁਹਾਡੇ ਸਿਰਾ ਹੱਥ 'ਚ ਨਾ ਵੱਜੇ।
ਇਹਦੇ ਵਿੱਚ ਲੰਘ ਜਾਵੇ।
ਆਹ ਦੇਖੋ ਜੀ, ਇਹਦੇ ਵਿੱਚ ਚਲ ਜਾਵੇ। ਆਹ ਦੇਖੋ।
ਚਲੇ ਗਿਆ ਨਹੀਂ?
ਦੇਖ ਲਿਆ ਜੀ।
ਹੁਣ ਇਹਨੂੰ ਤਾਰ ਨੂੰ ਕਿਆ ਕਰਨਾ?
ਹਾਂਜੀ।
ਇਹ ਆਪਾਂ ਨੇ ਇੱਕਣਾ ਤਾਰ ਫੜ ਲੈਣੀ ਆ ਆਪਣੇ ਕੰਨੀ ਨੂੰ, ਇਹਨੂੰ ਤਾਰ ਨੂੰ ਇਸੇ ਤਾਰ ਦੇ ਉੱਪਰ ਦੀ ਘੁਮਾ ਲੈਣਾ ਐਦਾਂ।
ਠੀਕ ਹੈ ਜੀ।
ਇਹ ਐਂ ਘੁੰਮ ਗਿਆ, ਯਾਨੀ ਉਸੇ ਤਾਰ ਨੂੰ ਉਸੇ ਤਾਰ ਦੀ ਗੱਠ ਦੇ ਦੇਣੀ ਆ।
ਜੀ, ਟਾਈਟ ਹੋ ਜਾਵੇ।
ਹਾਂ, ਇਹ ਇੱਥੋਂ ਤੁਸੀਂ ਫੜ ਲੈਣੀ ਆ।
ایہہ ایتھے لو جی، ایداں گٹھ دے دینی۔
دکھا دیو جی۔
آہ دیکھو، گٹھ ہو گئی نا جی۔ آہ اگے پچھے نوں ہو جاندی اے ایہہ آرام نال۔
تار دے اپر سرے دی گٹھ مارنی آ۔ ہاں جی۔ کہ جیہڑی کھچے تے فیر ٹائٹ ہو جاوے۔
آہ دیکھو، آہ تار آپاں نے اپر پا لئی ہے جی، اپر پا کے ایہنے کس ہو جانا، کس ہو گئی نا جی۔ فیر تسیں ایتھے گوڈیاں چ تونبی پھڑ کے ایہنوں کیلی دے نال ایداں تار لپیٹ لو، جیہڑی فالتو آ، اپر لپیٹنی آ، تھلے نہیں لپیٹنی۔
ٹھیک ہے جی۔
تھلے لپیٹے تے فیر اوہ لوٹ نہیں آؤندا کم۔
جیہڑا اپر، یعنی کہ جیہڑا اپر ٹوپی دے کول جیہڑا کٹ دتا ہویا، کٹ اسی کارن کر کے آ کہ تار لپیٹنی آ۔
ہاں، آہ دیکھو، ایتھے اینی کو تار ہونی چاہیدی آ۔
آہ دیکھ لو جی۔
ایہنوں تار نوں گھما کے آہ انگلی دے نال، آہ دیکھو، ہیٹھاں کر لئی، آ گئی برابر۔ ٹھیک آ جی۔ اس توں بعد فیر تسیں گاٹی پاؤ ایہدے وچ، ہے جی۔ ایہہ اینی کو ڈھلی رکھ کے گاٹی، کس کے، کسی ہوئی تار چ نہیں پاؤنی۔
ٹھیک ہے جی۔
اینی ڈھلی چ پاؤنی آ۔ فیر تسیں
تے دوستو، جدوں تسیں تونبی سر کرنی آ، اپر کسنی آ نا تونبی دی یا کیلی کسنی آ، آہ کیلی کہندے آ ایہنوں آپاں، آہ والی جی۔ جدوں ایہہ کیلی کسنی آ، ایہہ وی نا بہت ہولی ہولی کسنی آ، ایہہ نہیں ہے کہ اکے لخت کس دو، فیر تار ٹٹدی آ جی۔ آہ سنو جی، استاد جی توں ہن سننا، تار پے گئی آ، دیکھو جی۔ سو دوستو، ویڈیو نوں شیئر ضرور کر دیو، تاں ہو سکدا ہور کسے دوست دی ویڈیو کوئی کم دے دیوے جی۔ کئی وار تار نہیں پاؤنی آؤندی۔ لو جی۔ تے استاد جی، اک گل ہور دسو جی، آہ جیہڑی گھوڑی آ، جیہڑی آپاں نے آہ گھوڑی آ جی، ایہہ گھوڑی لائی ہوئی آ، ایہنوں اگے پچھے کرے تے وی آواز دا فرق پے جاندا جی؟
نہیں، ایہہ سینٹر چ چاہیدی آ۔
ایہہ سینٹر چ چاہیدی آ۔
آہ تے موہرے ٹیڈھی ہو گئی ایہہ۔ ہن میں ایہنوں فیر کردا، عین سدھی کھڑے اور چار چفیرے تے جیہڑا ایہدا سینٹر آ، ایہہ سینٹر دے وچ آؤنی چاہیدی آ، فیر ایہدی اصل آواز نکلوگی۔
سو دوستو، امید کردا کہ ایہہ تار پاؤن دا طریقہ بالکل تہاڈے سمجھ آ گیا ہووے گا۔ ਸੋ ਜੇ ਤਰੀਕਾ ਸਮਝ ਆ ਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕਈ ਵਾਰ ਕਿਸੇ ਦੋਸਤ ਨੂੰ ਤੂੰਬੀ 'ਚ ਤਾਰ ਪਾਉਣ ਦਾ ਢੰਗ ਨਹੀਂ ਪਤਾ ਲੱਗਦਾ, ਤੂੰਬੀ ਲੈ ਜ਼ਰੂਰ ਲੈਂਦੇ ਆ, ਖਰੀਦ ਜ਼ਰੂਰ ਲੈਂਦੇ ਆ, ਵਜਾਉਂਦੇ ਵੀ ਆ ਤੇ ਤਾਰ ਪਾਉਣ ਦਾ ਢੰਗ ਨਹੀਂ ਪਤਾ ਲੱਗਦਾ, ਜਿਹੜੇ ਮੇਰੇ ਨਵੇਂ ਦੋਸਤ ਆ। ਸੋ ਵੀਡੀਓ ਨੂੰ ਇਸ ਕਰਕੇ ਸ਼ੇਅਰ ਕਰਨਾ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ, ਔਰ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣਾ ਦੋਸਤੋ। ਧੰਨਵਾਦ।